Hello guys, welcome to my new vlog. ਤੇ ਮੈਂ ਤੇ ਅਭੀ ਚੱਲਦੇ ਹਾਂ ਹੁਣ ਘੁੰਮਣ, ਬਾਜ਼ਾਰ ਦੇ ਵਿੱਚ ਚੱਲਦੇ ਹਾਂ ਤੇ ਆਪਾਂ ਨਾਲੇ ਬਰਫ਼ ਕਾਰਖਾਨੇ ਵਿੱਚ ਚੱਲਦੇ ਹਾਂ ਵੀ ਬਰਫ਼ ਕਿਵੇਂ ਤਿਆਰ ਹੁੰਦੀ ਹੈ ਬਣ ਕੇ, ਵੀ ਕਿਵੇਂ ਪਾਣੀ ਯੂਜ਼ ਕਰਦੇ ਆ ਉਹਦੇ ਵਿੱਚ। ਚਲੋ ਤੁਹਾਨੂੰ ਦਿਖਾਉਂਦੇ ਹਾਂ ਆਪਾਂ। ਹਾਂਜੀ ਦੋਸਤੋ, ਆਪਾਂ ਖੜੇ ਆਂਗੇ ਹੁਣ ਬਰਫ਼ ਵਾਲੇ ਕਾਰਖਾਨੇ ਦੇ ਵਿੱਚ ਤੇ ਆਪਾਂ ਅੱਜ ਤੁਹਾਨੂੰ ਦਿਖਾਵਾਂਗੇ ਬਰਫ਼ ਕਿਵੇਂ ਤਿਆਰ ਹੁੰਦੀ ਆ ਤੇ ਕਿਵੇਂ ਭਰ ਕੇ ਲਾਏ ਜਾਂਦੇ ਇਹਨਾਂ ਦੇ ਵਿੱਚ। ਚਲੋ ਦਿਖਾਉਂਦੇ ਆ ਜੀ ਆਪਾਂ। ਲੈ ਗੋਰੇ, ਮੈਂ ਕੱਢਾਂ, ਲੈ ਮੈਂ ਕੱਢਾਂ। ਹਾਂਜੀ ਦੋਸਤੋ, ਆਪਾਂ ਕੱਢ ਰਹੇ ਹਾਂ ਵਲੌਗ। ਕੀ ਕਹਿੰਦੇ ਇਹਨੂੰ, ਵਲੌਗ ਕਹਿੰਦੇ ਆ? ਵਾਪਸ ਮੁੜ ਜੂ ਇਹ। ਇਧਰੋਂ ਤਾਂ ਤੈਨੂੰ ਫੜਨਾ ਪਊ, ਕਿਵੇਂ ਕੱਢਣਾ ਇਹ ਇਧਰੋਂ? ਮੈਂ ਛੱਡਦਾ ਤਾਂ ਨਹੀਂ ਹੈਗਾ ਮੈਂ, ਇੰਨੀ ਕੁ ਤਾਂ ਜਾਨ ਹੈਗੀ ਆ। ਦੇਖ ਹੁਣ। ਹੋਰ ਚੜਾਉਣੀਆਂ ਤਾਂ। ਅੱਛਾ, ਐਂ ਲੈ ਕੇ ਜਾਣਾ ਇਹਨੂੰ ਧੱਕ ਕੇ, ਹੈਂ? ਹੈਂ? ਇੱਥੋਂ ਦੇਖ ਕੇ ਥੱਲੋਂ। ਇੱਥੇ ਹੀ ਕੱਢ ਦੇ, ਇੱਥੇ। ਮੈਂ ਪਾਈਪ ਜਾਣਾ ਫੜਾ, ਮੈਂ ਵੀਡੀਓ।
ਆਹ ਲਾ, ਆਹ।
ਹਾਂਜੀ ਦੋਸਤੋ, ਐਂ ਕੱਢੀ ਜਾਂਦੀ ਹੈ ਬਰਫ਼ ਇਹਦੇ ਵਿੱਚੋਂ, ਉੱਤੇ ਪਾਣੀ ਪਾ ਪਾ ਕੇ। ਇਹਦਾ ਨਿਕਲਦਾ ਨਾਂ ਹੀ ਨਹੀਂ ਲੈਂਦੀ। ਆ ਗਈ, ਆ ਗਈ, ਬਾਹਰੇ ਆ ਗਈ, ਆ ਗਈ। ਹਾਂਜੀ ਦੋਸਤੋ, ਚੰਗੀ ਤਰ੍ਹਾਂ ਸਾਫ਼ ਕਰਕੇ ਇਹਨੂੰ ਦੁਬਾਰੇ ਭਰਿਆ ਜਾਊਗਾ ਹੁਣ।
ਕਿਹਦਾ ਹੈ ਜੀ? ਆ ਚੱਕ।
ਦੋਸਤੋ, ਆ ਹੁਣ ਇਹਦੇ ਵਿੱਚ ਪਾਇਆ ਜਾਊ, ਇਹਦੇ ਵਿੱਚ ਖਾਲੀ, ਫਿਰ ਉੱਤੋਂ ਪਾਈਪ ਨਾਲ ਭਰਿਆ ਜਾਊ ਇਹ। ਐਂ ਗੋਰੇ, ਹੁਣ ਭਰੇਂਗਾ ਇਹਨੂੰ ਉੱਪਰ, ਐਂ ਖੜਾ ਕੇ ਉੱਪਰ, ਐਂ ਭਰੇਂਗਾ ਇਹਨੂੰ? ਹਾਂਜੀ ਦੋਸਤੋ, ਛੱਡਤਾ ਪਾਣੀ ਇਹਦੇ ਵਿੱਚ ਹੁਣ। ਇਹਦੇ ਨਾਲ ਦੋਸਤੋ ਬਲਾਕ ਬਾਹਰ ਕੱਢਿਆ ਜਾਂਦਾ ਇਹਦੇ ਨਾਲ, ਉੱਪਰੋਂ ਘੁਮਾ ਕੇ। ਉੱਤੇ ਚੜ੍ਹ ਕੇ ਆ ਜਾ, ਆ ਜਾ, ਆ ਜਾ, ਆ ਜਾ। ਹਾਂਜੀ ਦੋਸਤੋ, ਆਪਾਂ ਖਾਣੇ ਨੇ ਮੋਮੋਸ ਤੇ ਆਪਾਂ ਰੇਹੜੀ ਤੋਂ ਪਹਿਲੀ ਵਾਰ ਖਾ ਕੇ ਚੱਲਦੇ ਹਾਂ ਮੋਮੋਸ ਤੇ ਦੇਖਦੇ ਹਾਂ ਵੀ ਖਾ ਕੇ ਆਨੰਦ ਕਿੱਦਾਂ ਦਾ ਆਉਂਦਾ ਰੇਹੜੀ ਦੇ ਉੱਪਰ। ਚਲੋ ਖਾਈਏ, ਫਿਰ ਆਪਾਂ ਚੱਲਦੇ ਹਾਂ ਘਰੇ ਤੇ ਪੈਕ ਕਰਵਾ ਕੇ ਵੀ ਚੱਲਾਂਗੇ ਘਰੇ। ਚੱਲ। ਹਾਂਜੀ ਦੋਸਤੋ, ਆਪਾਂ ਖਾ ਲਈਏ ਹੁਣ ਮੋਮੋਸ ਤੇ ਗਰਮ ਪਏ ਨੇ ਥੋੜ੍ਹੇ ਥੋੜ੍ਹੇ। ਖਾ ਲਾ।
ਠੰਡਾ ਕਰ।
ਹਾਂਜੀ ਦੋਸਤੋ, ਆਪਾਂ ਖਾ ਲਈਏ ਤੇ ਅੱਜ ਆਪਾਂ
ਮੋਮੋਸ ਹੋ ਰਹੇ ਆ ਬਹੁਤ ਜ਼ਿਆਦਾ ਗਰਮ।
ਪਹਿਲੀ ਵਾਰ ਰੇਹੜੀ ਤੇ ਖੜ ਕੇ ਖਾਣ ਲੱਗ ਰਿਹਾ ਮੋਮੋਸ ਤੇ ਆਨੰਦ ਲੈ ਲਈਏ ਰੇਹੜੀ ਦਾ ਵੀ ਕਿੱਦਾਂ ਦੇ ਸਵਾਦ ਲੈਂਦੇ ਆ। ਠੀਕ ਹੈ ਜੀ। ਹਾਂਜੀ ਦੋਸਤੋ, ਆਪਾਂ ਕਰਦੇ ਹਾਂ ਮੋਮੋਸ ਤਿਆਰ ਵੀ ਕਿਵੇਂ ਤਿਆਰ ਹੁੰਦੇ ਆ ਮੋਮੋਸ। ਤੇ ਆਹ ਦੇਖੋ ਜੀ, ਕੜਾਹੀ ਦੇ ਵਿੱਚ ਪਾ ਕੇ ਇਦਾਂ ਤਿਆਰ ਕੀਤੇ ਜਾਂਦੇ ਆ। ਇਹ ਵੀ ਥੋੜ੍ਹਾ ਜਿਹਾ ਦੇਖਣਾ ਪੈਂਦਾ, ਫੋਕਸ ਕਰਨਾ ਪੈਂਦਾ ਵੀ ਜ਼ਿਆਦਾ ਰਾੜੇ ਵੀ ਨਾ ਹੋਣ, ਜ਼ਿਆਦਾ ਕਾਲੇ ਵੀ ਨਾ ਹੋਣ। ਠੀਕ ਹੈ ਜੀ। ਹਾਂਜੀ ਦੋਸਤੋ, ਇਦਾਂ ਤਿਆਰ ਕੀਤੇ ਜਾਂਦੇ ਮੋਮੋਸ।
ਮੈਨੂੰ ਨਾਲ ਲੈ ਗਿਆ ਵਲੋਗ। ਓਕੇ ਆ ਵੀ ਓਕੇ ਆ। ਸਵਾਦ ਨੇ ਪੂਰੇ। ਇੱਕ ਨੰਬਰ।
ਹਾਂਜੀ ਦੋਸਤੋ, ਬਣ ਕੇ ਤਿਆਰ ਹੋ ਗਏ ਮੋਮੋਸ।
ਮੋਮੋਸ ਬਹੁਤ ਸਵਾਦ ਨੇ ਬਾਈ।
ਮੈਂ ਕਰਕੇ ਖਰਾਬ ਨੇ।
ਹਾਂਜੀ ਦੋਸਤੋ, ਆਪਣੇ ਤਿਆਰ ਕਰਕੇ ਹੁਣ ਬਾਹਰ ਕੱਢ ਦਿੰਦੇ ਆਪਾਂ ਮੋਮੋਸ ਤੇ ਤਿਆਰ ਹੋ ਗਏ। ਜ਼ਿਆਦੇ ਕਾਲੇ ਵੀ ਨਹੀਂ ਕਰਨੇ, ਸਾੜਨੇ ਵੀ ਨਹੀਂ ਆਪਾਂ ਨੇ। ਚਲੋ ਜੀ, ਆਪਾਂ ਨੇ ਕਰਤੇ ਮੋਮੋਸ ਤਿਆਰ ਹੁਣ। ਚੱਲ ਰੋਕ ਦੇ, ਰੋਕ ਦੇ, ਬਸ ਰੋਕ ਦੇ, ਜ਼ਿਆਦਾ ਰੋਕ ਦੇ, ਮੈਂ ਕੱਟ ਦੂੰਗਾ ਬਸ ਹੁਣ।
ਹਾਂਜੀ ਦੋਸਤੋ, ਆਪਾਂ ਨੇ ਤੁਹਾਨੂੰ ਅੱਜ ਮੋਮੋਸ ਵੀ ਤਿਆਰ ਕਰਕੇ ਦਿਖਾਏ ਤੇ ਵੀ ਕਿਵੇਂ ਮੋਮੋਸ ਤਿਆਰ ਹੁੰਦੇ ਆ, ਤੇ ਆਪਾਂ ਤੁਹਾਨੂੰ ਬਰਫ਼ ਦੇ ਵਿੱਚ ਕਾਰਖਾਨੇ ਵੀ ਦਿਖਾਇਆ ਤੁਹਾਨੂੰ ਵੀ ਬਰਫ਼ ਕਿਵੇਂ ਜਮਾਉਂਦੇ ਆ ਤੇ ਕਿਵੇਂ ਤਿਆਰ ਕਰਦੇ ਆ ਕਾਰਖਾਨੇ ਵਿੱਚ। ਤੇ ਆਪਾਂ ਇਦਾਂ ਦੇ ਬਲੌਗ ਲੈ ਕੇ ਤੁਹਾਨੂੰ ਵਧੀਆ ਤੋਂ ਵਧੀਆ ਫੇਰ ਦਿਖਾਇਆ ਕਰਾਂਗੇ ਜੀ ਆਪਾਂ। ਤੇ ਆਪਣੇ ਚੈਨਲ ਤੇ ਤੁਸੀਂ ਪੁਰਾਣੇ ਹੋ ਤਾਂ ਲਾਈਕ ਕਰ ਦਿਆ ਕਰੋ ਜੀ, ਜੇ ਨਵੇਂ ਹੋ ਚੈਨਲ ਨੂੰ ਆਪਣੇ ਨੂੰ ਕਰ ਲਿਓ ਸਬਸਕ੍ਰਾਈਬ ਜੀ। ਤੇ ਆਪਾਂ ਵਧੀਆ ਜਿਹਾ ਬਲੌਗ ਲੈ ਕੇ ਫੇਰ ਆਵਾਂਗੇ ਜੀ ਤੇ ਤੁਹਾਨੂੰ ਅਗਲੇ ਬਲੌਗ 'ਚ ਮਿਲਾਂਗੇ। ਧੰਨਵਾਦ, ਗੁੱਡ ਨਾਈਟ, ਬਾਏ।